ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇ ਮੂਹਰੇ ਹੁਣ ਨਵੇਂ ਇੱਕ ਸੰਚਾਰ ਸਾਥੀ ਐਪ ਨੇ ਇਹ ਮੁਸ਼ਕਲ ਖੜ੍ਹੀ ਕਰ ਦਿੱਤੀ ਹੈ। ਸਰਕਾਰ ਨੂੰ ਇਹ ਦੱਸਣਾ ਮੁਸ਼ਕਲ ਹੋ ਗਿਆ ਕਿ ਜੀ ਸਿਕਿਉਰਿਟੀ ਮੈਨ ਤਾਇਨਾਤ ਕੀਤਾ ਕਿ ਜਾਸੂਸ ਤਾਇਨਾਤ ਕੀਤਾ। ਉਹ ਇਸ ਦੇ ਵਿੱਚ ਨਿਬੇੜਾ ਨਹੀਂ ਕਰ ਪਾ ਰਹੇ। ਸੰਚਾਰ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਕਹਿੰਦੇ ਕਿ ਜੀ ਅਸੀਂ ਇੱਕ ਸਾਈਬਰ ਸਿਕਿਉਰਿਟੀ ਐਪ ਲਿਆਂਦਾ ਜਿਹਦਾ ਨਾਮ ਹੈ ਸੰਚਾਰ ਸਾਥੀ। ਇਹ ਤਾਂ ਤੁਹਾਡਾ ਸਾਥੀ ਹੈ, ਇਹ ਤੁਹਾਡਾ ਦੋਸਤ ਹੈ, ਇਹ ਤੁਹਾਡਾ ਸਹਿਯੋਗੀ ਮਿੱਤਰ ਹੈ ਤੇ ਇਸ ਮਿੱਤਰ ਨੂੰ ਤੁਹਾਡੇ ਫੋਨ ਦੇ ਵਿੱਚ 90 ਦਿਨਾਂ ਦੇ ਅੰਦਰ ਅੰਦਰ ਕੰਪਨੀਆਂ ਨੂੰ ਦਾਖਲ ਕਰਨਾ ਪੈਣਾ। 1 ਦਸੰਬਰ ਨੂੰ ਸਰਕਾਰ ਨੇ ਚੁੱਪਚਾਪ ਗੁਪਚੁੱਪ ਤਰੀਕੇ ਨਾਲ ਸਿਰਫ ਕੰਪਨੀਆਂ ਨੂੰ ਹੁਕਮ ਚਾੜ੍ਹੇ, ਦੇਸ਼ ਵਾਸੀਆਂ ਨੂੰ, ਆਪਣੀ ਕੈਬਨਿਟ ਨੂੰ, ਆਪਣੀ ਸੰਸਦ ਨੂੰ, ਚੁਣੇ ਨੁਮਾਇੰਦਿਆਂ ਨੂੰ, ਸੂਬਿਆਂ ਦੀ ਸਰਕਾਰ ਨੂੰ, ਕਿਸੇ ਨੂੰ ਵੀ ਭਰੋਸੇ 'ਚ ਲੈਣਾ ਵਾਜਬ ਨਹੀਂ ਸਮਝਿਆ ਕਿ ਕਿਸੇ ਨੂੰ ਤਾਂ ਆਪਣੇ ਭਰੋਸੇ 'ਚ ਲੈਂਦੇ। ਨਹੀਂ, ਕੰਪਨੀਆਂ ਨੂੰ ਹੁਕਮ ਚੜ੍ਹ ਗਿਆ, ਸਮਾਰਟਫੋਨ ਕੰਪਨੀਆਂ, ਕਿ ਤੁਹਾਨੂੰ ਇਹ ਹਦਾਇਤ ਹੈ ਭਾਈ ਕਿ ਤੁਸੀਂ ਇਹ ਐਪ ਆਪਣੇ ਫੋਨਾਂ 'ਚ 90 ਦਿਨਾਂ ਦੇ ਅੰਦਰ ਅੰਦਰ ਇੰਸਟਾਲ ਕਰਕੇ ਮਾਰਕੀਟ 'ਚ ਉਤਾਰਨੀ।